ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਜੀ।
ਅੱਜ ਦਿਖਾਓ ਜੀ, ਆਪਾਂ ਨਵਾਂ ਕੀ ਦਿਖਾ ਰਹੇ ਹਾਂ ਕੈਮਰਿਆਂ ਬਾਰੇ?
ਸਾਡੇ ਕੋਲ ਨਵੀਂ ਨਵੀਂ ਵੈਰਾਈਟੀ ਆਉਂਦੀ ਰਹਿੰਦੀ ਆ, ਪਰ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਕੈਮਰੇ ਚੱਲ ਰਹੇ ਆ, ਨਵੇਂ ਮਾਡਲ ਬਹੁਤ ਆ ਗਏ ਹੋਏ ਆ ਜੀ।
ਹਾਂਜੀ।
ਕਾਫੀ ਮੇਰੇ ਕੋਲ ਕਸਟਮਰ ਕਹਿ ਰਹੇ ਸੀ ਵੀ ਕੁਝ ਨਵਾਂ ਲੈ ਕੇ ਆਓ, ਨਵਾਂ ਲੈ ਕੇ ਆਓ। ਤੁਸੀਂ ਦੂਜਿਆਂ ਦੀਆਂ ਵੀ ਵੀਡੀਓ ਦੇਖਦੇ ਹੀ ਹੋਵੋਗੇ ਜੀ, ਉਹਨਾਂ ਨੇ ਵੀ ਅਪਡੇਟ ਕਰਤਾ ਹੋਊ ਤੇ ਅਸੀਂ ਵੀ ਤੁਹਾਨੂੰ ਚਲੋ ਕਰਵਾ ਦਿੰਨੇ ਆ। ਕੁਝ ਗੱਲਾਂ ਉਹਨਾਂ ਤੋਂ ਸਿੱਖਣ ਨੂੰ ਮਿਲਦੀਆਂ, ਕੁਝ ਗੱਲਾਂ ਸਾਡੇ ਕੋਲੋਂ ਸਿੱਖਣ ਨੂੰ ਮਿਲਦੀਆਂ ਤੁਹਾਨੂੰ।
ਹਾਂਜੀ।
ਅੱਜ ਦੇ ਟਾਈਮ ਦੇ ਵਿੱਚ IP ਕੈਮਰਿਆਂ ਦੀ ਪੂਰੀ ਫੁੱਲ ਡਿਮਾਂਡ, ਪੂਰਾ ਪੀਕ ਤੇ ਕੈਮਰੇ ਚੱਲ ਰਹੇ ਆ ਜੀ।
ਹਾਂਜੀ।
HD ਨੂੰ ਕੋਈ ਮਤਲਬ ਕਿ 10%, 100 ਚੋਂ 10% ਰਹਿ ਗਏ ਹੋਏ ਆ ਜੀ ਜਿਹੜੇ ਲਵਾ ਰਹੇ ਆ ਸਸਤੇ 'ਚ।
ਠੀਕ।
ਨਹੀਂ, IP ਕੈਮਰੇ ਤੇ ਸ਼ਿਫਟ ਹੋ ਰਿਹਾ ਹੈਗਾ। ਉਹਦੇ ਵਿੱਚ ਟੈਕਨੋਲੋਜੀਆਂ ਬਹੁਤ ਆ ਚੁੱਕੀਆਂ ਜੀ। UNV ਦਾ 5 MP OL view camera ਬਹੁਤ ਡਿਮਾਂਡ ਤੇ ਹੈ ਜੀ ਇਹ ਕੈਮਰਾ।
ਠੀਕ ਹੈ ਜੀ।
ਬਹੁਤ ਜਗ੍ਹਾ ਤੇ ਅਸੀਂ ਲਾ ਚੁੱਕੇ ਆ, ਪਰ ਕਈ ਵਾਰੀ ਵੀਡੀਓ ਅਸੀਂ ਪਾਉਣੀ ਭੁੱਲ ਜਾਂਦੇ ਆ ਜੀ।
ਠੀਕ ਹੈ ਜੀ।
ਪਰ ਬਹੁਤ ਸੋਹਣੀ ਕੁਆਲਿਟੀ ਆ। ਜਿਹੜੇ ਮੇਰੇ ਵੀਰ ਕੰਮ ਕਰਦੇ ਆ ਕੈਮਰਿਆਂ ਦਾ, ਉਹਨਾਂ ਨੂੰ ਤਾਂ ਪਤਾ ਇਹ ਕੈਮਰੇ ਬਾਰੇ। ਇਹ 5 ਮੈਗਾਪਿਕਸਲ ਦੇ ਵਿੱਚ ਆਉਂਦਾ ਹੈਗਾ ਜੀ ਕੈਮਰਾ।
ਠੀਕ ਹੈ
ਇਸ ਦੀ ਕੁਆਲਿਟੀ ਰਾਤ ਨੂੰ ਇਸ ਤਰ੍ਹਾਂ ਦੀ ਹੈ ਵੀ ਜਿਵੇਂ ਦਿਨ ਹੀ ਕੈਮਰਾ ਚੱਲਦਾ ਹੋਵੇ।
ਯਾਨੀ ਕਿ ਪਤਾ ਨਹੀਂ ਲੱਗਦਾ ਦਿਨ ਹੈ ਕਿ ਰਾਤ ਹੈ।
ਹਾਂਜੀ ਹਾਂਜੀ। ਇਹ UNV brand ਨੇ ਕੱਢਿਆ, ਫਿਰ ਦੂਜੀਆਂ ਕੰਪਨੀਆਂ ਵੀ ਕਿਉਂ ਚੁੱਪ ਰਹਿਣ ਜੀ, ਉਹਨਾਂ ਨੇ ਵੀ ਬਰਾਬਰ ਕੱਢਣੇ ਆ।
ਅੱਛਾ ਜੀ।
ਇੱਕ ਦਊਆ ਦਾ ਬ੍ਰਾਂਡ ਆਇਆ ਜੀ, ਇਹਦੇ ਵਿੱਚ ਵਿਜ ਕਲਰ ਆਇਆ ਹੋਇਆ ਜੀ ਕੈਮਰਾ। ਇਹ ਵੀ 5 ਮੈਗਾਪਿਕਸਲ ਕੈਮਰਾ ਜੀ, 2449 ਪ੍ਰੋ ਕੈਮਰਾ ਜੀ, S pro camera. ਇਹਦੀ ਕੁਆਲਿਟੀ ਵੀ ਬਹੁਤ ਸ਼ਾਨਦਾਰ ਆ ਜੀ, ਇਹਦੀ ਰਾਤ ਦੀ ਕੁਆਲਿਟੀ।
ਠੀਕ ਹੈ ਜੀ।
ਸਟੈਂਡ ਕਾਫੀ ਵੱਡਾ ਜੀ ਇਹਦਾ ਵੀ।
ਹਾਂਜੀ।
ਤੇ ਇੱਕ ਜਿਹੜੇ ਮੇਰੇ ਵੀਰ ਸਪੈਸ਼ਲ ਹਿੱਕਵਿਜ਼ਨ ਦੇ ਚਾਹਵਾਨ ਆ, ਉਹਨਾਂ ਲਈ ਇੱਕ ਨਵਾਂ ਤੋਹਫਾ, ਨਵਾਂ ਮਾਡਲ। ਤੇ ਇਹਦੇ ਵਿੱਚ ਸਭ ਤੋਂ ਅਲੱਗ ਚੀਜ਼ ਆ ਜੀ, ਇਹਦੇ 'ਚ ਨਾ ਤਾਂ ਤੁਹਾਨੂੰ ਆਡੀਓ ਮਿਲਣੀ ਆ, ਨਾ ਕਲਰ ਨਾਈਟ ਵਿਜ਼ਨ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਥੋੜੀ ਜ਼ਿਆਦਾ ਕਰੇਜ਼ ਹੋਇਆ ਪਿਆ ਕਲਰ ਆਡੀਓ ਦਾ।
ਠੀਕ ਹੈ ਜੀ।
ਪਰ ਜਿਹੜੇ ਕਮਰਸ਼ੀਅਲ ਦੇ ਵਿੱਚ ਮੰਨ ਕੇ ਚਲੋ ਲਾਉਣੇ ਆ ਆਪਾਂ ਕੈਮਰੇ, ਕਿਤੇ ਵੱਡੇ ਪ੍ਰੋਜੈਕਟਰ ਦੇ ਵਿੱਚ ਲਾਉਣੇ ਆ, ਉਹਦੇ ਨਾ ਤਾਂ ਆਡੀਓ ਅਲਾਉਡ ਹੁੰਦੀ ਹੈ ਜੀ, ਤੇ ਨਾ ਕੋਈ ਕਲਰ ਦਾ ਹੁੰਦਾ ਹੈਗਾ। ਕਲਰ ਕੈਮਰੇ ਦਾ ਕੀ ਹੁੰਦਾ, ਜਦੋਂ ਤੱਕ ਕੈਮਰੇ ਕਲਰ ਦੀ ਮਾਰ ਹੁੰਦੀ ਹੈ ਲਾਈਟ ਦੀ, ਓਨਾ ਕਲੀਅਰ ਦਿਖਾਉਂਦਾ, ਇਸ ਤੋਂ ਬਾਅਦ ਉਹਨੇ ਬਲੈਕ ਦਿਖਾਉਣਾ ਸ਼ੁਰੂ ਕਰ ਦੇਣਾ ਹੁੰਦਾ।
ਹਾਂਜੀ।
ਇਹਦੇ ਵਿੱਚ ਜੀ ਇੱਕ ਮਾਡਲ ਆਇਆ ਹਿੱਕਵਿਜ਼ਨ ਦੇ ਵਿੱਚ ਅਲਟਰਾ ਸੀਰੀਜ਼ ਦੇ ਵਿੱਚ ਨਵਾਂ ਐਕੁਓਸੈਂਸ, ਤੁਸੀਂ ਨੇੜੇ ਕਰਕੇ ਦਿਖਾਓ, 6 ਮੈਗਾਪਿਕਸਲ ਕੈਮਰਾ ਜੀ। ਇਸ ਦਾ ਮਾਡਲ ਹੈ DS-2CD 3T66G2-41S।
ਅੱਛਾ ਜੀ।
ਇਹ ਮਾਡਲ ਆ ਜੀ, ਪ੍ਰੋਜੈਕਟ ਸੀਰੀਜ਼ ਵਿੱਚ ਲੱਗਦਾ, ਸਾਡਾ ਨਵਾਂ ਮਾਡਲ ਲੱਗਦਾ, ਬਹੁਤ ਵਧੀਆ ਪ੍ਰਾਈਸ ਦੇ ਵਿੱਚ ਅਸੀਂ ਦੇਵਾਂਗੇ। ਜੇ ਸਾਡੇ ਕੋਲ ਬੰਦਾ ਰੇਟ ਟਰਾਈ ਕਰੇ ਜ਼ਰੂਰ, ਪੰਜਾਬ ਦੇ ਵਿੱਚ ਕਿਤੇ ਵੀ ਮੇਰਾ ਵੀਰ ਬੈਠਾ ਕੈਮਰਿਆਂ ਦਾ ਕੰਮ ਕਰਦਾ, ਇੱਕ ਵਾਰੀ ਜ਼ਰੂਰ ਟਰਾਈ ਰੇਟ ਕਰੋ ਜੀ। ਇਹ ਮਾਡਲ ਪੂਰੇ ਪੀਕ ਤੇ ਚੱਲ ਰਿਹਾ ਜੀ ਇਸ ਟਾਈਮ। ਜਿਨ੍ਹਾਂ ਨੇ ਵਧੀਆ ਬਜਟ ਆ, ਵਧੀਆ ਕੁਆਲਿਟੀ ਲੈਣੀ ਆ, ਇਹ ਕੈਮਰੇ ਚੱਲ ਰਹੇ ਆ। ਇਸ ਤੋਂ ਇਲਾਵਾ ਤੁਸੀਂ ਨਿਗਾਹ ਮਰਾਓ ਜੀ ਆਪਣੇ ਕੋਲ, ਸਟਾਰਟਿੰਗ ਕਰ ਲੈਂਦੇ ਆਪਾਂ ਇੱਧਰੋਂ ਜੀ।
ਹਰੇਕ ਤਰ੍ਹਾਂ ਦਾ ਕੈਮਰਾ ਮਿਲੂ, ਸਸਤਾ ਮਿਲੂ, ਮਹਿੰਗਾ ਮਿਲੂਗਾ ਜੀ। ਵਿਊ ਵਿਜ਼ਨ ਦੇ ਵਿੱਚ ਮਿਲੂਗਾ ਜੀ, ਡਬਲ ਲੈਂਸ ਵਾਲਾ ਕੈਮਰਾ ਮਿਲੂਗਾ ਤੁਹਾਨੂੰ, ਇਹਦਾ ਵੀ ਸਟਾਕ ਸਾਡੇ ਕੋਲ ਹੁੰਦਾ ਜੀ। ਇਸ ਤੋਂ ਬਾਅਦ ਟੂ ਵੇ ਟਾਕ ਵਾਲੇ ਮਾਡਲ ਆ ਗਏ ਜੀ, UNV brand ਦੇ ਵਿੱਚ 2MP, 4MP, ਇਹ ਵੀ ਸਰ ਅਵੇਲੇਬਲ ਹੈ ਜੀ। ਆਇਲ ਵਿਊ ਦੇ ਵਿੱਚ ਆ ਗਏ ਸਰ 2MP। ਇਸ ਤੋਂ ਬਾਅਦ ਆਪਣੇ ਕੋਲ ਕੇਅਰ ਕੈਮ ਦੇ ਵਿੱਚ ਜ਼ੂਮ ਵਾਲੇ ਕੈਮਰੇ ਆ ਗਏ, PTX model ਆ, XLR model ਆ ਗਿਆ ਜੀ। IMU ਦੀ ਫੁੱਲ ਰੇਂਜ ਮਿਲੂਗੀ, 2 ਮੈਗਾਪਿਕਸਲ, 5 ਮੈਗਾਪਿਕਸਲ, 3 ਮੈਗਾਪਿਕਸਲ, ਉਹ ਸਾਰੇ ਲੱਗੇ ਹੋਏ। 3K, 2K camera ਉੱਪਰ ਲੱਗੇ ਹੋਏ ਜੀ, ਤੁਸੀਂ ਮਾਲ ਦਿਖਾ ਸਕਦੇ ਹੋ। ਉੱਪਰ ਟੈਂਡਾ ਦਾ ਰਾਊਟਰ, ਆਪਣੇ UNV ਦਾ ਸਟਾਕ ਲੱਗਿਆ ਹੋਇਆ ਜੀ। ਇਧਰ ਆਪਣੇ ਕੋਲ ਆਊਟਡੋਰ PoE ਆ ਗਈਆਂ ਹੋਈਆਂ। ਇਸ ਤੋਂ ਅੱਗੇ ਆਇਓ ਜੀ, 4 ਮੈਗਾਪਿਕਸਲ ਦੇ ਵਿੱਚ ਟੂ ਵੇ ਟਾਕ ਆ ਗਿਆ ਆਪਣੇ ਕੋਲ ਕਲਰ ਹੰਟਰ ਦੇ ਵਿੱਚ, ਸਪੈਸ਼ਲ ਉੱਪਰ ਕੰਪਨੀ ਨੇ ਲਿਖਿਆ ਕਲਰ ਹੰਟਰ, ਬਹੁਤ ਵਧੀਆ ਕੁਆਲਿਟੀ ਹੈ, ਟੂ ਵੇ ਟਾਕ ਆ ਜੀ। Q100 ਦੇ ਵਿੱਚ ਸਾਡੇ ਕੋਲ B ਕੈਮ ਦੇ ਵਿੱਚ IP ਕੈਮਰੇ ਮਿਲਣਗੇ 5 ਮੈਗਾਪਿਕਸਲ ਦੇ ਵਿੱਚ ਜੀ, IP 5 MP। ਇਹਦੇ ਵਿੱਚ ਤੁਹਾਨੂੰ ਇੱਕ ਮਾਡਲ ਦਿਖਾ ਦਿੰਨੇ ਆ, ਸਾਡਾ ਇਹ ਕਾਫੀ ਚੱਲ ਰਿਹਾ, IR ਵਾਲਾ ਮਾਡਲ ਆ, ਪ੍ਰੋਜੈਕਟ ਲੈਵਲ ਦਾ ਮਾਡਲ ਆ ਜੀ, 5 MP IP, 2125 LR model ਆ ਜੀ ਇਹਦਾ। ਇਹਦੀ ਰਾਤ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ, ਤੁਹਾਨੂੰ ਓਪਨ ਕਰਕੇ ਦਿਖਾਉਣੇ ਆ। ਵੀਡੀਓ ਦੇ ਨਾਲ ਬਣੇ ਰਹੋ ਜੀ। ਥੋੜੀ ਜਿਹੀ ਲੰਮੀ ਆ, ਪਰ ਇਹਦੇ ਵਿੱਚ ਤੁਹਾਨੂੰ ਵੈਰਾਈਟੀ ਬਹੁਤ ਮਿਲੂਗੀ ਜੀ। ਕਿਤੇ ਵੀ ਤੁਸੀਂ ਕੈਮਰੇ ਲਵਾਉਣੇ ਹੋ, ਆਪਦਾ ਦੇਖ ਕੇ ਤੁਹਾਡੀ ਜੋ ਰਿਕੁਆਇਰਮੈਂਟ ਹੈ, ਜਿੱਥੇ ਜ਼ਿਆਦਾ ਏਰੀਆ ਉੱਥੇ ਤੁਸੀਂ IR ਵਾਲਾ ਮਾਡਲ ਸਿਲੈਕਟ ਕਰੋ ਜੀ, IR ਵਾਲਾ ਮਾਡਲ ਲਵਾਓ ਜੇ ਤੁਹਾਡਾ ਮਤਲਬ ਕਿ ਬਜਟ ਘੱਟ ਆ। ਜੇ ਬਜਟ ਵਧੀਆ ਫਿਰ ਤੁਸੀਂ ਆਇਲ ਵਿਊ 'ਚ ਜਾ ਸਕਦੇ ਹੋ ਜੀ। ਇਹ UNV ਦਾ ਜੀ IR ਵਾਲਾ ਮਾਡਲ ਆ, ਬਹੁਤ ਵਧੀਆ ਮਾਰ ਆ ਜੀ ਇਹਦੀ, 50 ਮੀਟਰ ਤੇ ਮਾਰ ਆ ਜੀ ਇਸ ਦੀ। ਠੀਕ ਹੋ ਗਿਆ ਜੀ। ਸਾਡੇ ਕੋਲ ਇਸ ਤੋਂ ਬਾਅਦ ਰਾਊਟਰ ਆ ਜਾਣਗੇ ਜੀ ਤੁਹਾਡੇ ਕੋਲ, ਡੀ ਲਿੰਕ ਬ੍ਰਾਂਡ ਆ ਗਿਆ, ਟੈਂਡਾ ਡਿਊਲ ਬੈਂਡ, 4G 5G ਦੋਨੋਂ ਰਾਊਟਰ ਮਿਲਣਗੇ ਜੀ। ਇਸ ਤੋਂ ਬਾਅਦ ਆ ਜਾਓ ਜੀ ਤੁਸੀਂ ਹਨੀਵੈਲ ਤੇ, ਹਨੀਵੈਲ ਦਾ ਕੈਮਰਾ ਮਿਲੂ, ਪ੍ਰਾਮਾ ਦੀ ਸਾਰੀ ਸੀਰੀਜ਼ ਮਿਲੂਗੀ, ਹਾਈ ਫੋਕਸ ਦੀ ਸਾਡੇ ਕੋਲ PoE ਮਿਲੂਗੀ, UNV ਦੇ ਕੈਮਰੇ ਮਿਲਣਗੇ ਤੇ HD extender, ਇਹਦੀ ਕਾਫੀ ਡਿਮਾਂਡ ਆ ਜੀ ਅੱਜ ਕੱਲ੍ਹ। ਕਿਸੇ ਰੂਮ ਦੇ ਵਿੱਚ ਆਪਾਂ ਅਲੱਗ ਰੂਮ ਦੇ ਵਿੱਚ LED ਚਲਾਉਣੀ ਆ, ਉਸ ਦੇ ਲਈ ਵਰਤੇ ਜਾਂਦੇ ਆ ਜੀ ਇਹ। IP 4 MP ਪ੍ਰਾਮਾ ਬ੍ਰਾਂਡ ਆ ਗਿਆ ਜੀ। ਹਾਈ ਫੋਕਸ ਦਾ ਅਸੀਂ ਬ੍ਰਾਂਡ ਲੈ ਕੇ ਆਏ ਹੋਏ ਆ ਜੀ। ਹਾਈ ਫੋਕਸ ਦੇ ਵਿੱਚ ਤੁਹਾਨੂੰ ਟੂ ਵੇ ਟਾਕ ਵਾਲੇ 3 MP, 4 MP speaker ਵਾਲੇ ਮਾਡਲ ਮਿਲਣਗੇ ਜੀ। 4 MP speaker ਵਾਲਾ ਹਾਈ ਫੋਕਸ ਦਾ ਬ੍ਰਾਂਡ ਜੀ। ਇਸ ਤੋਂ ਬਾਅਦ ਆ ਗਏ ਜੀ ਸਾਡੇ ਕੋਲ ਡੀਜੀਸੋਲ ਬ੍ਰਾਂਡ ਦੀਆਂ, ਜਿਹਨੇ ਪ੍ਰੋਜੈਕਟ ਸੀਰੀਜ਼ ਕਰਨਾ ਜੀ। ਪ੍ਰੋਜੈਕਟ ਸੀਰੀਜ਼ ਦੇ ਵਿੱਚ ਵੱਡੀਆਂ PoE ਸਵਿੱਚਾਂ ਇਹ ਆਪਣੇ 4 kV ਦੇ ਵਿੱਚ ਆ ਗਏ ਜੀ। ਇਹ 300 ਵਾਟ ਆਊਗੀ ਜੀ, ਇਹਦੇ ਚ ਸਪੈਸ਼ਲ ਲਿਖਿਆ ਹੋਇਆ 300 ਵਾਟ ਦੀ ਹੈ ਜੀ ਇਹ। 16 ਪੋਰਟ ਦੀ ਫੁੱਲ ਗੀਗਾ PoE switch ਡੀਜੀਸੋਲ ਬ੍ਰਾਂਡ ਦੇ ਵਿੱਚ ਮਿਲੂਗੀ, 4 ਵਾਲੀ ਮਿਲੂਗੀ। ਕਲਰ ਦੇ ਕੈਮਰੇ ਲੱਗੇ ਹੋਏ ਆ ਜੀ। ਕੈਮਰਾ ਟੂ ਵੇ ਆਇਲ ਵਿਊ, ਜਿਹੜਾ ਕੈਮਰਾ ਰਾਤ ਨੂੰ ਦਿਨ 'ਚ ਬਦਲਦਾ, ਇਹ ਉਹ ਕੈਮਰਾ ਜੀ। ਅੱਜ ਕੱਲ੍ਹ ਇਹਦੀ ਬਹੁਤ ਜ਼ਿਆਦਾ ਮਸ਼ਹੂਰੀ ਚੱਲ ਰਹੀ ਆ।
ਠੀਕ ਹੈ।
ਇਹ ਵੀ ਸਾਡੇ ਕੋਲ ਫੁੱਲ ਰੇਂਜ ਦੇ ਵਿੱਚ ਮਿਲਣਗੇ ਜੀ। IP CP plus ਦਾ, ਕੁਛ ਕੁ ਕਸਟਮਰ CP ਦੇ।
ਚਲੋ ਜੀ।
ਹਾਂਜੀ, ਓਇਲ ਵਿਊ ਆਇਆ ਸਰ ਇੱਕ UNV ਦੇ ਵਿੱਚ, ਯੂਨੀਆਰਚ ਦੇ ਵਿੱਚ 2K 3MP camera ਜੀ, ਇਹ ਰੋਟੇਟ ਹੁੰਦਾ ਕੈਮਰਾ। ਫਿਰ ਇੱਕ DL ਵਾਲਾ ਮਾਡਲ ਆ ਗਿਆ ਜੀ, ਜਿਹੜਾ ਕਲਰ ਪਲੱਸ ਮਾਈਕ ਵਾਲਾ ਮਾਡਲ ਆ, 2MP, 4MP ਮਿਲਣਗੇ ਜੀ DL ਦੇ ਵਿੱਚ। ਇੱਕ ਸਾਡੇ ਕੋਲ ਹਿੱਕਵਿਜ਼ਨ ਦੇ ਵਿੱਚ, ਐਜ ਵਿੱਚ, ਸੌਰੀ, ਐਜ ਵਿੱਚ ਦੇ ਵਿੱਚ C3N ਕੈਮਰੇ, ਇਹ ਵੀ ਤੁਹਾਨੂੰ ਇਕੱਠੇ ਮਿਲਣਗੇ ਜੀ। ਕਾਫੀ ਡਿਮਾਂਡ ਆ ਆਪਣੇ ਕੋਲ ਇਹਦੇ, ਇਸ ਕੈਮਰੇ ਦੀ ਜੀ। ਕਲਰ ਪਲੱਸ ਆਡੀਓ ਕੈਮਰਾ ਜੀ ਇਹ ਹਿੱਕਵਿਜ਼ਨ ਦੇ ਵਿੱਚ। ਇਸ ਤੋਂ ਬਾਅਦ ਆ ਗਏ ਸਰ ਆਪਣੇ ਕੋਲ ਹਾਈ ਸਿਕਿਉਰ, ਇਸ ਦੀ ਤੁਹਾਨੂੰ ਵੀਡੀਓ ਵੀ ਸ਼ੇਅਰ ਕਰਾਂਗੇ ਜੀ ਅਸੀਂ। ਇਹ ਕੈਮਰਾ ਬਹੁਤ ਹੀ ਵਧੀਆ, ਇਹਦੇ 'ਚ ਜ਼ੂਮ ਵਾਲਾ ਕੈਮਰਾ ਜੀ, ਬਹੁਤ ਸਸਤਾ ਕੈਮਰਾ। ਇੱਕ ਵਾਰੀ ਤੁਸੀਂ ਸਾਡੇ ਤੋਂ ਰੇਟ ਟਰਾਈ ਕਰਿਓ। ਜ਼ੂਮ ਵਾਲਾ ਕੈਮਰਾ ਜੀ ਇਹ, double lens camera, colour plus audio, two way audio, rotate ਵਾਲਾ ਕੈਮਰਾ ਜੀ। ਬਹੁਤ ਸੋਹਣਾ ਕੈਮਰਾ ਹਾਈ ਸਿਕਿਉਰ ਦਾ। ਸਾਡੇ ਕੋਲ ਜੀ ਟੈਂਡੀ ਦਾ ਬ੍ਰਾਂਡ ਵੀ ਮਿਲੂਗਾ ਤੁਹਾਨੂੰ, ਟੈਂਡੀ ਦੇ ਕੈਮਰੇ, ਵੈਰੀ ਫੋਕਲ ਕੈਮਰੇ ਵੀ ਮਿਲਣਗੇ, 2MP, 4MP ਕੈਮਰੇ ਟੈਂਡੀ ਦੇ ਵਿੱਚ। ਇਹਦੀ ਵੀ ਸਾਡੇ ਕੋਲ ਰੇਂਜ ਪੂਰੀ ਹੁੰਦੀ ਹੈ ਜੀ। ਇਸ ਤੋਂ ਬਾਅਦ ਆ ਜਾਓ ਸਰ ਤੁਸੀਂ, ਹਿੱਕਵਿਜ਼ਨ ਦਾ ਇੱਕ ਮਾਡਲ ਆਉਂਦਾਗਾ 2MP ਦੇ ਵਿੱਚ, 2027 ਮਾਡਲ ਕਹਿੰਦੇ ਆ। ਇਹਦੀ ਵੀ ਕਾਫੀ ਡਿਮਾਂਡ ਆ ਜੀ। ਇਹ ਵੀ ਬਹੁਤ ਕਈ ਕਸਟਮਰ ਬਹੁਤ ਲਵਾਉਂਦੇ ਆ ਜੀ, ਐਂਟਰੀ ਗੇਟ ਤੇ ਲਵਾਉਂਦੇ ਆ। ਕਾਰਨ ਕੀ, ਇਹ ਹਿਊਮਨ ਦੇ ਵਹੀਕਲ ਨੂੰ ਕਲਾਸੀਫਿਕੇਸ਼ਨ ਕਰਦਾ ਇਹ ਕੈਮਰਾ ਜੀ।
ਓਕੇ।
ਟੈਂਡੀ ਦਾ ਬ੍ਰਾਂਡ ਲੱਗਿਆ ਹੋਇਆ ਸਾਡੇ ਕੋਲ ਸਾਰਾ ਜੀ, ਟੈਂਡੀ ਕੰਪਨੀ ਮਿਲੂਗੀ। ਹਾਰਡ ਡਿਸਕਾਂ ਮਿਲਣਗੀਆਂ ਜੀ ਸਾਡੇ ਕੋਲ, 2MP, 3MP, 3K ਕੈਮਰੇ ਹਿੱਕਵਿਜ਼ਨ ਦੇ ਵਿੱਚ, 5MP camera ਜੀ ਹਿੱਕਵਿਜ਼ਨ ਦੇ ਵਿੱਚ, 4MP ਵਾਲੇ ਕੈਮਰੇ ਸਾਡੇ ਕੋਲ ਮਿਲਣਗੇ ਜੀ, ਇਹ ਲੱਗੇ ਹੋਏ ਆ ਜੀ। ਉੱਪਰ ਝਾਤੀ ਮਾਰੀਏ ਤਾਂ ਆਪਣੇ ਕੋਲ IP ਕੈਮਰੇ ਮਿਲਣਗੇ ਜੀ ਹਿੱਕਵਿਜ਼ਨ ਦੇ 4MP ਦੇ ਵਿੱਚ। ਤੇ ਇਸ ਤੋਂ ਉੱਪਰ ਦੇਖੋਗੇ ਤੁਸੀਂ, ਸਿਕਿਉਰ ਆਈ ਦਾ ਸਾਰਾ ਸਟਾਕ ਲੱਗਿਆ ਹੋਇਆ ਆਪਣੇ ਕੋਲ। ਵਾਈਫਾਈ ਕੈਮਰੇ, ਰੋਟੇਟ ਘੁੰਮਣ ਵਾਲੇ ਕੈਮਰੇ, ਸੋਲਰ ਵਾਲੇ ਕੈਮਰੇ ਸਾਰੇ ਮਿਲਣਗੇ ਜੀ ਤੁਹਾਨੂੰ। ਸਾਡੇ ਕੋਲ 16 ਪੋਰਟ, 8 ਪੋਰਟ, ਸਾਰੀਆਂ ਸਵਿੱਚਾਂ ਮਿਲਣਗੀਆਂ UNV ਦੇ ਵਿੱਚ, ਡਬਲ ਸਾਟਾ NVR ਮਿਲਣਗੇ ਜੀ ਸਪੈਸ਼ਲੀ ਸਾਡੇ ਕੋਲ ਹੈ। ਇਸ ਤੋਂ ਬਾਅਦ ਡੀ ਲਿੰਕ ਦੇ ਵਿੱਚ 4, 8, 16 ਦੇ ਵਿੱਚ PoE, PA switch ਸਾਰੀ ਮਿਲੂਗੀ ਜੀ ਅਵੇਲੇਬਲ ਆਪਣੇ ਕੋਲ। ਇਸ ਤੋਂ ਬਾਅਦ 3DV hard disk WD brand ਤੇ 2 ਮੈਗਾਪਿਕਸਲ ਕੈਮਰਾ ਮੈਟਲ ਵਾਲਾ, ਜੋ ਪਹਿਲਾਂ ਵਾਲਾ ਮਾਡਲ ਚੱਲਦਾ ਸੀ, ਕਾਫੀ ਕਾਫੀ ਕਸਟਮਰ ਇਸ ਨੂੰ ਅੱਜ ਵੀ ਪਸੰਦ ਕਰਦੇ ਆ, ਸਾਡੇ ਤੋਂ ਬਹੁਤ ਲੈ ਕੇ ਜਾਂਦੇ ਆ ਜੀ। ਇਸ ਤੋਂ ਬਾਅਦ ਸਰ ਆ ਗਏ ਆਪਣੇ ਕੋਲ 2 MP ਕੈਮਰੇ ਹਿੱਕਵਿਜ਼ਨ ਦੇ ਵਿੱਚ, 2 MP G2H ਵਾਲਾ ਮਾਡਲ ਆ ਜੀ ਇਹ। ਇਸ ਤੋਂ ਬਾਅਦ ਦਊਆ 'ਚ ਚਲੇ ਜਾਂਦੇ ਆ ਜੀ। ਦਊਆ 'ਚ 40 ਮੀਟਰ ਵਾਲੇ ਕੈਮਰੇ ਲੱਗੇ ਹੋਏ ਆ, PTZ camera ਲੱਗਿਆ ਹੋਇਆ ਜੀ ਸਾਡੇ ਕੋਲ। ਆਪਣੇ 5 MP ਦੇ ਵਿੱਚ HD ਕੈਮਰੇ ਲੱਗੇ ਹੋਏ ਆ। ਇਸ ਤੋਂ ਉੱਪਰ ਹਾਂਜੀ, ਇੱਕ ਆਪਣੇ ਕੋਲ ਦਊਆ ਦੇ ਵਿੱਚ PT camera ਮਿਲੂਗਾ ਜੀ, 5 ਮੈਗਾਪਿਕਸਲ ਦਾ ਕੈਮਰਾ ਜੀ ਇਹ। ਇਹ ਵੀ ਸਾਡੇ ਕੋਲ ਸਟਾਕ ਲੱਗਿਆ ਹੁੰਦਾਗਾ ਜੀ 5 MP ਦੇ ਵਿੱਚ। ਬਹੁਤ ਸੋਹਣੀ ਕੁਆਲਿਟੀ ਹੈ ਜੀ, ਹੂਟਰ ਵਾਲੇ ਕੈਮਰੇ ਆ ਜੀ ਇਹ। IMU ranger camera ਮਿਲੂਗਾ ਜੀ, HD ਕੈਮਰੇ ਮਿਲਣਗੇ ਜੀ ਦਊਆ ਬ੍ਰਾਂਡ ਦੇ ਵਿੱਚ। 4 MP ਦੇ ਵਿੱਚ ਨਵਾਂ ਮਾਡਲ ਜਿਹੜਾ G2H ਆਇਆ ਕਲਰ ਪਲੱਸ ਆਡੀਓ ਵਾਲਾ, ਉਹ ਮਿਲੂਗਾ ਜੀ। ਇਹਦੀ ਵੀ ਕੁਆਲਿਟੀ ਬਹੁਤ ਵਧੀਆ ਜੀ, ਇਹਦਾ ਵੀ ਸਾਡੇ ਕੋਲ ਸਟਾਕ ਸਾਰਾ ਹੋਊਗਾ ਜੀ। ਪਲੱਸ 4 MP ਦੇ ਵਿੱਚ ਦਊਆ ਦਾ ਬ੍ਰਾਂਡ ਆ ਗਿਆ ਜੀ, ਦਊਆ ਮਿਲੂਗਾ। ਇਸ ਤੋਂ ਬਾਅਦ ਸਿਕਿਉਰ ਆਈ ਦੀਆਂ ਸਾਡੇ ਕੋਲ ਸਵਿੱਚਾਂ ਲੱਗੀਆਂ ਹੋਈਆਂ ਜੀ, 4 ਪੋਰਟ, 8 ਪੋਰਟ, 16 ਪੋਰਟ ਸਾਰੀਆਂ ਮਿਲਣਗੀਆਂ ਜੀ। ਆਇਲ ਵਿਊ ਆ ਗਿਆ ਹੋਇਆ ਸਰ ਇੱਧਰ, UNV brand ਦਾ ਆਇਲ ਵਿਊ ਕੈਮਰਾ ਮਿਲੂਗਾ। ਡੈਸਕਟਾਪ ਸਵਿੱਚਾਂ ਗੀਗਾ, ਨੋਨ ਗੀਗਾ ਸਾਰੀਆਂ ਮਿਲਣਗੀਆਂ, 4, 8, 16 ਗੀਗਾ ਸਵਿੱਚਾਂ ਹੁੰਦੀਆਂ ਜੀ ਡੈਸਕਟਾਪ।
PT camera ਹੋਊਗਾ ਜੀ 3 ਮੈਗਾਪਿਕਸਲ ਦਾ, 2 ਮੈਗਾਪਿਕਸਲ ਦੇ ਮਾਲ ਇੱਧਰ ਲੱਗਿਆ ਹੋਇਆ ਜੀ। ਦਊਗਾ ਬ੍ਰਾਂਡ ਦਾ ਸਾਰਾ ਪਿੱਛੇ ਮਾਲ ਕਾਫੀ ਲੱਗਿਆ ਹੋਇਆ ਜੀ। 2 ਮੈਗਾਪਿਕਸਲ, 4 ਮੈਗਾਪਿਕਸਲ ਸਾਰਾ ਅਵੇਲੇਬਲ ਮਿਲੂਗਾ ਜੀ। ਕੁਛ ਕੁ ਕਸਟਮਰ ਸਾਡੇ ਹੈਗੇ ਆ ਵੀ ਜੋ ਕੱਲੇ ਓਨਲੀ CP plus ਨੂੰ ਹੀ ਕਹਿੰਦੇ ਆ ਵੀ ਅਸੀਂ ਓਨਲੀ ਲਵਾਉਣੇ CP plus ਆ, ਉਹਨਾਂ ਲਈ ਵੀ ਸਾਡੇ ਕੋਲ ਬਹੁਤ ਵਧੀਆ ਪ੍ਰਾਈਸ ਹੈ ਜੀ। 4 MP ਦੇ ਵਿੱਚ IP, 4 MP, 2 MP ਸਵਿੱਚਾਂ ਲੱਗੀਆਂ ਹੋਈਆਂ ਜੀ, 510, 505, 500, 105 ਮਾਡਲ ਸਾਰੀਆਂ। ਉੱਪਰ NVR ਲੱਗੇ ਹੋਏ ਆ ਜੀ, ਸਾਰੇ NVR ਮਿਲਣਗੇ ਤੁਹਾਨੂੰ। 4K ਵਾਲੇ NVR ਆ ਜੀ, ਇਹ ਲੱਗੇ ਹੋਏ ਆ। ਤੇ ਪਲੱਸ ਆਪਣੇ ਕੋਲ ਸਿਕਿਉਰ ਆਈ ਦੇ ਵਿੱਚ ਕੈਮਰੇ ਲੱਗੇ ਹੋਏ ਆ ਜੀ। ਸਿਕਿਉਰ ਆਈ ਦੇ ਵਿੱਚ ਤੁਹਾਨੂੰ ਮਿਲਣਗੇ ਜੀ 3 MP rotate ਵਾਲਾ ਕੈਮਰਾ। ਹੁਣ ਆ ਜੋ ਜਿਸ ਕਿਸੇ ਨੇ ਕੋਈ ਕਰਿਆਨੇ ਵਾਲੀ ਸ਼ਾਪ ਆ ਜਾਂ ਕੋਈ ਘਰ ਆ ਕਿਸੇ ਦਾ, ਓਨਲੀ ਸਿੰਗਲ ਕੈਮਰਾ ਲਵਾਉਣਾ ਜੀ, ਉਹਨਾਂ ਦੇ ਘਰੇ ਕੋਈ ਵਾਈਫਾਈ ਨਹੀਂ, ਕੁਛ ਨਹੀਂ, ਇੱਕ 4G camera ਲਵਾਓ ਤਾਂ 3 ਮੈਗਾਪਿਕਸਲ ਕੈਮਰਾ ਜੀ, ਇਹਦੇ ਸਿਮ ਪਊ, ਕਿਤੇ ਵੀ ਬੈਠੇ ਤੁਸੀਂ ਦੇਖ ਸਕਦੇ ਹੋ। ਕਲਰ ਵੀਡੀਓ ਪਲੱਸ ਆਡੀਓ ਦੋਨੋਂ ਰਿਕਾਰਡ ਕਰੂਗਾ ਜੀ। ਇਹ ਸਿਮ ਵਾਲਾ ਕੈਮਰਾ ਆ ਗਿਆ ਜੀ। ਇਹ ਆਪਣਾ ਆ ਗਿਆ ਜੀ ਵਾਈਫਾਈ ਵਾਲਾ ਕੈਮਰਾ। ਬ੍ਰਾਂਡ ਹੈਗਾ ਜੀ ਟਰੀਵਿਊ ਦਾ, ਕੋਈ ਦੇਸੀ ਕੰਪਨੀ ਨਹੀਂ, ਕੋਈ ਨਹੀਂ, ਕੋਈ ਦਿੱਲੀ ਮੇਡ ਵਾਲਾ ਕੰਮ ਨਹੀਂ, ਵਧੀਆ ਬ੍ਰਾਂਡ ਆ ਜੀ। ਵਾਰੰਟੀ ਬਹੁਤ ਵਧੀਆ ਜੀ ਇਹਨਾਂ ਦੀ। ਟਰੀਵਿਊ ਦਾ ਬ੍ਰਾਂਡ ਆ ਗਿਆ ਜੀ। ਇਸ ਤੋਂ ਬਾਅਦ ਸਾਡੇ ਕੋਲ ਹੋਲਸੇਲ ਦੇ ਵਿੱਚ ਤਾਂ ਸਰ ਹੈਗਾ ਹੀ ਆ, ਕੁਆਂਟੀਟੀ 'ਚ ਕੰਮ ਕਰਦੇ ਆ। ਕੋਈ ਕਨੈਕਟਰ ਲੈਣੇ ਆ ਕਿਸੇ ਨੇ, ਕੁਝ ਵੀ ਲੈਣਾ, ਇੱਧਰ ਤੁਸੀਂ ਦਿਖਾ ਸਕਦੇ ਹੋ। ਸਾਰਾ ਵਾਇਰ ਵਗੈਰਾ, PVC ਵਗੈਰਾ, ਬਾਕਸ ਵਗੈਰਾ ਸਾਰਾ ਕੁਝ ਮਿਲੂਗਾ ਜੀ। ਇੱਕ ਵਾਰੀ ਜਰੂਰ ਸੰਪਰਕ ਕਰੋ ਗੁਰੂ ਰਾਮਦਾਸ ਟ੍ਰੇਡਰਜ਼, ਮਾਲ ਰੋਡ, ਗੋਨਿਆਣਾ ਮੰਡੀ, ਬਠਿੰਡਾ, ਪੰਜਾਬ। 80004825 ਮੇਰਾ ਮੋਬਾਈਲ ਨੰਬਰ ਹੈ ਜੀ। ਜਿਸ ਕਿਸੇ ਨੂੰ ਵੀ ਕੋਈ ਵੀ ਰਿਕੁਆਇਰਮੈਂਟ ਹੈ ਤਾਂ ਉਹ ਸਾਡੇ ਨਾਲ ਇੱਕ ਵਾਰੀ ਜਰੂਰ ਗੱਲ ਕਰ ਸਕਦਾ ਹੈ, ਪ੍ਰਾਈਸ ਲੈ ਸਕਦਾ ਹੈ। ਡਿਸਟ੍ਰੀਬਿਊਟਰਾਂ ਦਾ ਮਾਲ ਦੇਖੋ ਜੀ, ਪੰਜਾਬ ਦਾ ਮਾਲ ਮਿਲੂ, GST ਵਾਲਾ ਬਿੱਲ, ਬਿੱਲ ਤੇ ਮਾਲ ਮਿਲੂ, ਸਾਰਾ ਜੈਨੂਅਨ ਮਾਲ ਮਿਲੂਗਾ ਜੀ, ਕੋਈ ਕਾਪੀ ਵਾਲਾ ਕੰਮ ਨਹੀਂ ਹੈ। ਬਿੱਲ ਤੇ ਮਾਲ, ਸੀਰੀਅਲ ਨੰਬਰ ਪਾ ਕੇ ਮਾਲ ਮਿਲੂਗਾ, ਸਾਰੀ ਵੈਰਾਈਟੀ ਹੀ ਮਿਲੂਗੀ ਜੀ ਆਪਣੇ ਕੋਲ।